ਸਾਝਰੇ ਸਾਝਰੇ ਪਹੁੰਚ ਗਏ, ਪਜੈਰੋ ਭਰ ਲਈ ਰੇਤੇ ਦੀ। ਆਹ ਬਣ ਰਿਹਾ ਪਿੰਜਰਾ, ਇਹ 'ਚ ਜਾਨਵਰ ਪਤਾ ਨਹੀਂ ਕਿਹੜਾ ਬੰਦ ਹੋਊ ਹੁਣ। ਢਾਂਚਾ ਕਰਦੇ ਆ ਤਿਆਰ। ਭਾਊ ਉਹ ਬੈਠਾ, ਇਹ ਉਹ ਦੇਖੋ। ਹਾਂ, ਮੈਂ ਤਾਂ ਆਪ ਕਹਿਣਾ। ਨਿਰਭੈ ਸਿੰਘ ਜੀ ਲੱਗੇ। ਅੱਜ ਬਹੁਤ ਕਲੀਅਰ ਫੋਟੋ ਆ ਰਹੀ ਆ ਓਏ, ਕਿਉਂਕਿ ਮੈਂ ਕੈਮਰਿਆਂ ਤੋਂ ਸ਼ੀਸ਼ੇ ਤਾਰ ਤੇ ਜਿਹੜੇ ਲਵਾਏ ਹੋਏ ਤੇ। ਹਾਂ, ਸਿੱਧਾ ਹੈ। ਮਾੜਾ ਮੋਟਾ ਵਿੰਗ ਵਾਲ ਕੋਈ ਚੱਕਰ ਨਹੀਂ ਵੀਰੇ, ਆਪਾਂ ਤਾਂ ਇਹ 'ਚ ਜਾਨਵਰ ਏ ਬੰਦ ਕਰਨੇ ਆ। ਠੀਕ ਹੈ। ਲਓ ਬਈ, ਬਣ ਰਿਹਾ ਪਿੰਜਰਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਆਹ ਕਿਵੇਂ ਸਿੱਟੀ ਫਿਰਦਾ ਓਏ। ਲਓ ਮਿੱਤਰੋ, ਚਾਹ ਦਾ ਟਾਈਮ ਹੋ ਗਿਆ ਕਹਿੰਦੇ, ਪੀ ਰਹੇ ਆ ਚਾਏ। ਆਹ ਤਾਂ ਕਿਵੇਂ ਗਰਦਨ ਕੱਢਦਾ, ਆਹ ਬੈਠਾ ਲੈ। ਠੀਕ ਹੈ, ਸਾਲਾ ਲੈਦਾ ਹੀ ਕੱਪ ਲਈ ਬੈਠਾ ਓਏ। ਦੇਖੋ ਫਿਰ ਪਿੰਜਰਾ ਓਕੇ ਆ ਰਿਪੋਰਟਾਂ ਆਏ। ਚਾਹੇ ਕੁੱਤਾ ਛੱਡੋ, ਚਾਹੇ ਬੱਤਖਾਂ ਛੱਡੋ, ਚਾਹੇ ਮੁਰਗੀਆਂ ਛੱਡੋ, ਠੀਕ ਨੀ? ਤੇ ਹਵਾ ਨੇ ਬਾਈ ਬਹੁਤ ਬੁਰਾ ਹਾਲ ਕਰਿਆ ਪਿਆ। ਲੈ ਸਾਡਾ ਮਿਸਤਰੀ ਸਾਹਿਬ ਹਲੇ ਇੱਕ ਗਿਆ ਹੋਇਆ, ਇੱਕ ਪਿੰਜਰੇ ਵਾਲਾ ਲੱਗਿਆ ਹੋਇਆ। ਭਾਊ ਲੈ ਵੀ ਗਿਆ ਹਰਾ ਚੱਕ ਕੇ। ਨਾਲ ਦੀ ਨਾਲ ਪੇਂਟ। ਘਰੇ ਪਹੁੰਚ ਗਏ। ਦਾਣੇ ਨਹੀਂ ਪਾਏ ਕਾਸੇ 'ਚ। ਕਿੱਥੇ ਆ ਉਹ ਡੱਬਾ? ਕਿੱਥੇ ਕੱਲ੍ਹ ਵਾਲਾ? ਲਿਆ ਤਾਂ ਮੈਂ ਇਹਨਾਂ ਨੂੰ ਕੱਢਾਂ ਬਾਹਰ। ਆ ਜਾ ਓਏ ਸਾਲਿਓ, ਗੰਦ ਪਾਇਆ। ਚਲੋ ਬਾਹਰ। ਧੋਤੇ ਪਏ ਨੇ ਓਏ, ਮਸਾਂ ਹੀ ਧੋ ਹੋਏ ਨੇ। ਹਾਂ, ਵੈਰੀ ਗੁੱਡ। ਓਕੇ ਓਕੇ ਆ ਰਿਪੋਰਟਾਂ। ਚਲੋ, ਹੈਂ? ਇਹਨਾਂ ਨੂੰ ਦਾਣਾ ਪਾਣੀ ਪਾ ਦਈਏ। ਸੰਤਰੀ ਦਾ ਡੱਬਾ ਦੇਖ ਲਾ। ਆਹ ਟਰੇ ਭਰ ਲਈ ਬਈ ਇੱਧਰਲੇ ਅੰਦਰਲੇ ਕਬੂਤਰਾਂ ਨੂੰ, ਤੇ ਇੱਥੇ ਰੱਖ ਦਿੰਨੇ ਆਪਾਂ ਇੱਥੇ। ਤੇ ਪਾਣੀ ਭਾਊ ਭਰਨ ਗਿਆ। ਆਹ ਦੇਖੋ, ਆਹ ਦੇਖੋ ਕਿਵੇਂ ਟਰੇ ਤੇ ਪੈਂਦੇ ਆ। ਖਾ ਲਓ, ਖਾ ਲਓ, ਖਾ ਲਓ। ਤੇ ਉਧਰਲਿਆਂ ਨੂੰ ਮੈਂ ਰੱਖ ਦਿੰਦਾ। ਆਹ ਟਰੇ ਭਰ ਲਈ ਦਾਣਿਆਂ ਦੀ, ਠੀਕ ਆ। ਆਹ ਦੇਖ ਕਿਵੇਂ ਆਉਂਦੀਆਂ ਚਾਰੇ ਇਕੱਠੀਆਂ। ਬਸ ਆਹ ਕੁੰਡੀ ਧੋ ਕੇ ਪਾਣੀ ਭਰ ਦੇ। ਬਣ ਰਿਹਾ ਖੁੱਡਾ, ਬਸ ਲੈ ਜਾਣਾ ਆਪਾਂ ਜਦੇ ਉੱਥੇ ਇਹਨਾਂ ਨੂੰ। ਹਾਂ ਬਈ, ਸਹੀ ਆ। ਹਾਂ, ਸਾਰੇ ਸਹੀ ਨੇ ਕਬੂਤਰ। ਮਿੱਤਰੋ, ਇੱਧਰਲੇ ਕਬੂਤਰਾਂ ਦਾ ਵੀ ਨਿਬੇੜਤਾ ਆਪਾਂ ਨੇ। ਬਸ ਹੁਣ ਜੋੜੀਆਂ ਲਾ ਦੇਣੀ ਆਪਾਂ ਨੇ, ਹੌਲੀ ਹੌਲੀ ਬੱਚੇ ਕੱਢੀ ਜਾਣਗੇ। ਊਂ ਤਾਂ ਲੇਟ ਹੋ ਗਏ ਵੈਸੇ ਜੋੜੀਆਂ ਨੂੰ, ਪਰ ਇਹਨਾਂ ਨੂੰ ਕਰ ਦੇ ਭਾਊ ਬੰਦ ਕਰ, ਰੋਟੀ ਚਾਹ ਪੀ ਕੇ ਬੰਦ ਕਰ ਦੀਂ। ਚੱਲ ਗਏ, ਗਏ, ਗਏ ਅੰਦਰ। ਆਹ ਸਾਲੀਆਂ ਬਹੁਤ ਤੰਗ ਕਰਦੀਆਂ ਨਾ। ਸਾਰੇ ਕਬੂਤਰਾਂ ਦਾ ਨਿਬੇੜਤਾ ਬਾਈ। ਚਲੋ, ਉਹ ਕਿਆ ਕਰ, ਸਿੱਟ ਦੇ ਗੰਦਾ ਜਿਹਾ ਬਾਹਰੇ ਬਾਹਰੇ।
ਓਕੇ, ਚਲੋ। एक और खुड्डा बन रहा है, ਖੁੱਡੇ ਹੀ ਖੁੱਡੇ ਹੋਂਗੇ। ਭਾਊ ਦਾ ਅਲੱਗ, ਗੁਰਜੰਟ ਦਾ ਅਲੱਗ। ਓਏ, ਦਾਤੀ ਨਾ ਮਰਾ ਲਈਂ। ਭਿੰਡੀ ਨੂੰ ਲੈ ਕੇ ਆਇਆ ਭਾਈ ਜੱਸਾ। ਇੱਧਰ ਬਣ ਰਿਹਾ ਕੰਮ, ਇੱਧਰ ਤਾਸ਼ ਚੱਲ ਰਹੀ ਹੈ। 10 ਵਾਰੀ ਵੀਰਾ ਹਾਰ ਗਿਆ।
ਹਾਂ, ਇੱਕ ਵਾਰ ਵੀ ਨਹੀਂ।
ਲੱਗੇ ਆ ਜੀ ਛੱਤ ਪਾਉਣ ਤੇ ਨਿਰਵੈਰ ਸਿੰਘ ਜੀ ਉੱਧਰ ਲੱਗੇ ਹੋਏ ਨੇ, ਆਹ ਖੜੇ ਨੇ। ਉੱਧਰ ਵੀ ਬਣ ਰਿਹਾ ਜੁਗਾੜ। ਗੁਰਜੰਟ ਸਿੰਘ ਆਹ ਗਏ। ਦੇਖੋ ਤਾਂ ਫਿਰ ਓਕੇ ਆ ਰਿਪੋਰਟ। ਠੀਕ ਆ। ਹਾਂ, ਲਾ ਦੇ, ਇੱਕ ਲਾ ਦੇ ਵੀਰੇ। ਠੀਕ ਆ, ਠੀਕ ਆ। ਥੱਲੋਂ ਟੱਕ ਜੇ ਲਾ ਲਾ, ਮੈਂ ਕਹਿੰਦਾ। ਕੱਢ ਲੈ, ਕੱਢ ਲੈ ਇੱਧਰ ਨੂੰ। ਬਣ ਗਿਆ ਐਨ ਟੌਪ, ਟੋਪੋ ਟੌਪ ਬਣ ਗਿਆ। ਛਕਾਈਏ ਭਾਊ ਨੂੰ ਹਰਾ ਫਿਰ, ਨਾ ਹਰਾ ਨਹੀਂ, ਅਚਾਰ। ਓਏ, ਆ ਰਾਤ ਉੱਥੇ ਕੌਣ ਬੈਠਾ ਤਾ ਪੈਗ ਲਾਉਂਦਾ ਤਾ ਅਚਾਰ 'ਚ? ਹਾਂ, ਮੈਂ ਤਾਂ ਆਪ ਆ ਕੇ ਦੇਖਿਆ, ਮੈਂ ਕਿਹਾ ਸਾਲਾ ਅਚਾਰ 'ਚ ਕਿਹਨੇ ਰੱਖਤਾ ਇਹ? ਦੇਖ ਲਓ ਕੰਮ ਇਹਨਾਂ ਦੇ। ਆ ਉੱਥੇ ਰੱਖਿਆ ਡੱਬਾ, ਇਹ ਆ ਦੇ ਡੱਬਾ ਤੇ ਗਲਾਸ, ਇਹ ਉੱਥੇ ਪਿਆ ਜਿੱਥੇ ਪੱਲੀ ਆ, ਇੱਥੇ। ਸਾਲੇ ਬੇਅਕਲ। ਚਲੋ ਅਚਾਰ ਚਕਾ ਦਈਏ ਬਈ। ਲਓ ਵੀ, ਕਰਤੀ ਵਧਾਈ ਭਾਊ ਦੀ। ਦੇਖੋ ਬਈ, ਹੁਣ ਗੇਟ ਕਿੰਨਾ ਚੌੜਾ ਲੱਗਣ ਲੱਗ ਗਿਆ ਹੈ। ਹੁਣ ਬਲਿਹਾਰੀ ਵੀਰਾ ਸਲਾਹ ਬਦਲ ਰਿਹਾ, ਕਹਿੰਦਾ ਇਹਨੂੰ ਚੌੜਸ ਕਰਨਾ ਉੱਪਰੋਂ। ਕਰਾਂਗੇ ਭਾਈ, ਠੀਕ ਹੈ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਦੇ ਤਾਂ ਬਲਿਹਾਰੀ ਵੀਰੇ, ਠੀਕ ਹੈ, ਸਾਫ਼ ਆਉਂਦੀ ਹੈ ਵੀਡੀਓ?
ਹਾਂ, ਵਧੀਆ, ਵਧੀਆ।
ਓਕੇ ਰਿਪੋਰਟਾਂ ਨੇ।
ਹੋਰ ਕਿਵੇਂ ਉੱਤੇ ਰਿਹਾ ਤਾਂ ਵਧੀਆ।
ਹਾਂ, ਨੌਜਵਾਨ ਚੋਬਰ, ਮੈਂ ਤਾਂ ਹੀ ਨਹੀਂ ਖਾਂਦਾ ਹੈਗਾ। ਧੋ ਲੋ, ਧੋ ਲੋ ਭਾਂਡੇ। ਚਲੋ ਬਈ, ਚੱਲਦੇ ਆਂ ਆਪਾਂ ਖਮਾਣੋ ਨੂੰ। ਅੱਜ ਹੈਗਾ ਅਮਨੇ ਦਾ ਜਨਮ ਦਿਨ, ਕੇਕ ਲੈ ਕੇ ਆਏਂਗੇ। ਗੱਡੀ ਦੇਖੋ ਵਿੱਚੋਂ ਹੁਣ ਫਿਰ ਉਹੀ ਆਡੀ ਹੈ। ਓਕੇ ਰਿਪੋਰਟ ਹੈ। ਲੋ ਜੀ ਮਿੱਤਰੋ, ਕੇਕ ਕੂਕ ਲੈ ਕੇ ਆ ਗਏ ਤੇ ਆਪਾਂ, ਤੇ ਹੁਣ ਜਾ ਰਹੇ ਆ ਸਿੱਧਾ ਗਰਾਊਂਡ ਨੂੰ। ਗਰਾਊਂਡ 'ਚ ਕੇਕ ਕੂਕ ਕੱਟਦੇ ਆ ਜਾ ਕੇ, ਫੇਰ ਖਾਂਦੇ ਪੀਂਦੇ ਆ, ਫੇਰ ਖੇਡਾਂਗੇ। ਓਏ ਹੋਏ ਹੋਏ, ਟੋਏ ਆ। ਹਾਂ।
ਸਮਾਨ ਪਿਆ।
ਜਨਮ ਦਿਨ ਦੀਆਂ ਮੁਬਾਰਕਾਂ ਬਾਈ ਅਮਨੇ।
ਬੰਦੇ ਖੜੇ ਦੇਖ ਰਹੇ ਆ ਸਮਾਨ ਕਿੰਨੀ।
ਹਾਂ, ਸਾਲਿਆਂ ਦੀਆਂ ਲਾੜਾਂ ਆ, ਲਾੜਾਂ ਇਹ। ਹਾਂ।
10 ਕੁ ਬੰਦੇ।
ਆ ਦੇ, ਆ ਦੇ, ਆ ਦੇ।
ਬੰਦੇ ਤਾਂ ਹੋਰ ਆ ਗਏ ਆ।
ਕਾਹਤੇ?
ਭਜਾਏ ਆ ਬੰਦੇ, ਦੂਏ ਪਾਸਿਓਂ ਆ ਗਏ ਤੇ ਅੱਜ।
ਅੱਛਾ। ਚਲੋ ਭਾਈ, ਚਲੋ, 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 ਚਲੋ। Happy to you. ਵਧਾਈਆਂ ਭਾਈ ਤੈਨੂੰ, ਵਧਾਈਆਂ, ਵਧਾਈਆਂ, ਵਧਾਈਆਂ।
ਵਧਾਈਆਂ, ਇੱਕ ਸਾਲ ਹੋਰ ਲਾ।
ਲਓ ਬਾਈ, ਰਾਸ਼ਨ ਪਾਣੀ ਪੂਰਾ ਕਰਕੇ ਹੁਣ ਖੇਡੇਂਗੇ। ਅੱਧੇ ਬੰਦੇ ਉਹ ਖੜੇ ਆ। ਚਲੋ ਫੋਨ ਫਾਨ ਰੱਖੀਏ, ਖੇਲੀਏ। ਬੱਲੇ ਤੇਰੇ। ਲਓ ਬਾਈ ਮਿੱਤਰੋ, ਗਰਾਊਂਡ 'ਚ ਖੇਡ ਖੂਡ ਕੇ ਨਾ ਅਸੀਂ ਮੋਟਰ ਤੇ ਨੂੰ ਆ ਗਏ। ਅਸੀਂ ਨਾ ਕਾਗਜ਼ ਜੇ ਭੁੱਲ ਗਏ ਉਰੇ। ਮੇਰੇ ਹੁਣ ਯਾਦ ਆਏ, ਮੈਂ ਕਿਹਾ ਕੋਈ ਚੱਕ ਹੀ ਨਾ ਲੈ ਜਾਵੇ। ਤੇ ਬਾਲ ਆਹ ਪਈ ਆ ਮੂਹਰੇ।
ਚੱਕ ਲਈਏ ਕਾਗਜ਼। ਜੱਸੇ, ਇਹਨੇ ਮੋੜ ਲਾ ਤੂੰ। ਇਹ ਆ ਲੈ। ਕਿੱਥੇ ਹੈ, ਕਿੱਥੇ ਹੈ? ਹੈਂ। ਇਹ ਆ ਪਏ ਨੇ। ਚਲੋ, ਕੱਲ੍ਹ ਨੂੰ ਕਰਦੇ ਆਂ ਵਲੌਗ ਕੰਟੀਨਿਊ। ਮੈਂ ਕਿਹਾ ਚੱਲ ਵਲੌਗ ਹਲੇ ਕੰਟੀਨਿਊ ਰੱਖਦੇ ਆਂ। ਭਿੰਡੀ ਨੂੰ ਘੁਮਾਉਣ ਲੈ ਕੇ ਆਏ ਤੇ ਆਹ ਦੇਖੋ ਕਿੱਥੇ ਬੈਠੇ ਨੇ। ਇਹਨਾਂ ਨੂੰ ਹੁਣ ਅੰਦਰ ਬੰਦ ਕਰਨਾ, ਕਬੂਤਰ ਅੱਗੇ ਬੰਦ ਕਰਨੇ ਨੇ। ਆ ਜਾ ਭਿੰਡੀ, ਇੱਧਰ ਆ। ਸਾਲੀਏ, ਵੱਢ ਕੇ ਖਾ ਜਾਣਗੇ ਤੈਨੂੰ ਇਹ। ਹਾਂ, ਘੁੰਮ ਲਾ ਤੂੰ ਇੰਨੇ ਉਰੇ। ਜੱਸਾ ਕਰਦਾ ਕਬੂਤਰ ਬੰਦ। ਬਸ ਕੱਲ੍ਹ ਦਾ ਕੰਮ ਰਹਿ ਗਿਆ ਉੱਥੇ ਮੋਟਰ ਤੇ ਖੁੱਡਿਆਂ ਦਾ। ਕੱਲ੍ਹ ਨੂੰ, ਪਰਸੋਂ ਨੂੰ ਇਹ ਚਲੇ ਜਾਣਗੇ ਉੱਥੇ। ਲਓ ਵੀ, ਹੁਣ ਭਿੰਡੀ ਕੋ ਦਵਾਈ ਪਿਲਾ ਦਈਏ। ਲੈ ਦੇਖੋ, ਪੀਂਦੀ ਹੈ ਆ। Very good. ਚੱਕ ਵਿਟਾਮਿਨ, ਚੱਕ ਵਿਟਾਮਿਨ। ਆ ਇੱਧਰ, ਕਿੱਧਰ ਨੂੰ? ਆ ਦੇ। ਹਾਂ, ਥੋੜ੍ਹਾ ਜਿਹਾ ਲਾਈਟ ਕਰਕੇ ਕਰਦੀ ਹੈ ਨਾ। ਅਗਲੀ ਸਵੇਰ, ਬੰਦਾ ਉਹੀ। ਬੀਪੀ ਘਟ ਗਿਆ ਕਾਸ਼ੀ ਦਾ, ਹੈ ਕਾਸ਼ੀ? ਹੈਂ? ਵਧਾਈਏ? ਹਾਂ, ਦੇਖ ਲੈ, ਨੂਣ ਪਿਲਾ ਦਿੰਨੇ ਤੈਨੂੰ ਘੋਲ ਕੇ। ਭਾਊ ਠੀਕ ਆ? ਖਾਜ ਠੀਕ ਆ ਹੁਣ?
ਕਿੱਥੇ ਹੁੰਦੀ ਸੀ?
ਚਿੱਤੜਾਂ 'ਚ। ਸਾਲਾ ਖਾਜ ਹੀ ਕਰੀ ਜਾਂਦਾ ਨਹੀਂ ਸਾਰਾ ਦਿਨ ਇਹ।
ਹੁਣ ਤਾਂ ਤੇਲ ਲਾਇਆ।
ਹਾਂ, ਬਰੋਜਾ। ਇਹ ਕਾਲਾ ਤੇਲ ਲਾਇਆ ਇਹਦੇ ਕੁੱਪੀ ਨਾਲ। ਉਹ ਵੀ ਕਰ ਦੇਣਾ ਬੰਦ। ਹੁਣ ਕਮੈਂਟ ਬੋਲ ਦਈਏ। ਜਸਵੀਰ ਸਿੰਘ ਬਾਈ, ਹੈਲੋ, ਹਾਂਜੀ, ਕੀ ਹਾਲ ਹੈ ਵੀਰੇ? ਮਨਜੀਤ ਸਿੰਘ ਵੀਰਾ USA ਵਾਲਾ, ਨਾਈਸ ਵਰਕ, ਧੰਨਵਾਦ ਵੀਰੇ। ਜਸਕਰਨ ਗਾਰਚਾ, ਅਰਸ਼ ਬੈਨੀਵਾਲ, ਕਾਸ਼ੀ ਬੰਦਾ ਵਧੀਆ, ਗੁੱਸਾ ਨਹੀਂ ਕਰਦਾ ਕਿਸੇ ਗੱਲ ਦਾ। ਕਾਸ਼ੀ ਦੇਖ ਲਾ ਓਏ, ਕਹਿੰਦੇ ਕਾਸ਼ੀ ਬੰਦਾ ਵਧੀਆ, ਗੁੱਸਾ ਨਹੀਂ ਕਰਦਾ ਹੈ ਕਾਸ਼ੀ। ਅਨਮੋਲ 54, ਕਬੂਤਰ ਪੱਟਣੇ ਨਹੀਂ ਬਾਈ? ਪੱਟਣੇ ਆ ਵੀਰੇ ਹਲੇ ਹਫ਼ਤੇ ਤੱਕ। ਕਰਨਵੀਰ ਸਿੰਘ, ਕਾਸ਼ੀ ਤੋਂ ਬੈਠਕਾਂ ਲਵਾਓ ਨਾ ਮੇਰਾ ਵੀਰ, ਪਹਿਲਾਂ ਹੀ ਔਖਾ ਇਹ। ਸੋਨੀ ਗਿੱਲ, ਗੁਰਦੀਪ ਭੁੱਲਰ, ਸ਼ੌਂਕੀ ਮਹਿਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਪਹੁੰਚ ਗਏ, ਪਹੁੰਚ ਗਏ ਦੁਬਾਰਾ ਮੋਟਰ ਤੇ, ਘਰ ਵੀ ਆਇਆ। ਭਾਊ ਨਹੀਂ ਹਰਾ ਚੱਕਣ ਲੱਗਿਆ ਯਾਰ ਬੂਟਾ ਵੀਰਾ। ਬਾਕੀ ਉਹ ਖੜੇ ਨੇ, ਉਧਰੋਂ ਕਰਤਾ ਬੰਦ ਆ, ਉਹ ਦੇਖੋ। ਓਕੇ ਰਿਪੋਰਟ, ਇਹ ਕੰਮ ਨਿਬੜਿਆ। ਹੁਣ ਇੱਧਰਲਾ ਕਰ ਦਾਂਗੇ ਤੇ ਕਮਰੇ ਦਾ ਵੀ ਹੋ ਗਿਆ। ਛੇਤੀ ਛੇਤੀ ਜਾਨਵਰ ਜੇ ਛੱਡੀਏ ਆਪਾਂ, ਬਹੁਤ ਦਿੱਕਤ ਆਈ ਪਈ ਹੈ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।